ਦੋਸਤੋ, ਜੇ ਮੈਂ ਤੁਹਾਨੂੰ ਆਖਾਂ ਵੀ ਤੁਹਾਡੇ ਪੀਲੇ ਦੰਦ ਘਰ ਬੈਠੇ ਹੀ ਮੋਤੀਆਂ ਵਾਂਗੂ ਚਮਕ ਜਾਣਗੇ, ਪਰ ਤੁਸੀਂ ਮੇਰੀ ਇਸ ਗੱਲ ਦਾ ਵਿਸ਼ਵਾਸ ਤਾਂ ਨਹੀਂ ਕਰਨਾ, ਪਰ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੂੰਗੀ ਉਹ ਤੁਸੀਂ ਯੂਜ਼ ਕਰਕੇ ਆਪੇ ਹੀ ਦੇਖ ਲਿਓ, ਤੁਹਾਨੂੰ ਆਪੇ ਵਧੀਆ ਰਿਜ਼ਲਟ ਮਿਲੂਗਾ। ਉਹ ਜਿਹੜੇ ਕਿ ਮੈਨੂੰ ਇੱਕ ਭੈਣ ਨੇ ਦੱਸਿਆ ਤੇ ਮੈਂ ਖੁਦ ਵੀ ਹੈਰਾਨ ਹੋ ਗਈ ਤੇ 3-4 ਦਿਨ ਹੋ ਗਏ ਮੈਂ ਖੁਦ ਵੀ ਉਹ ਯੂਜ਼ ਕਰ ਰਹੀ ਹਾਂ ਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਉਹਦੇ ਲਈ ਤੁਹਾਨੂੰ ਚਾਹੀਦਾ ਜੀ ਕੇਲੇ ਦਾ ਛਿਲਕਾ, ਠੀਕ ਹੈ ਜੀ। ਤੇ ਇਹਦੇ ਵਿੱਚ ਹੋਰ ਕਿਹੜੀਆਂ ਚੀਜ਼ਾਂ ਤੁਸੀਂ ਮਿਲਾਉਣੀਆਂ ਹੈਗੀਆਂ, ਕਿਸ ਤਰ੍ਹਾਂ ਤੁਸੀਂ ਦੰਦਾਂ ਦੀ ਸਫਾਈ ਜਿਹੜੀ ਕਿ ਕਰ ਸਕਦੇ ਹੋ, ਪੀਲਾਪਨ ਹਟਾ ਸਕਦੇ ਹੋ, ਉਹ ਤੁਹਾਨੂੰ ਮੈਂ ਹੁਣ ਦੱਸਣ ਲੱਗੀ ਹਾਂ। ਉਹਦੇ ਲਈ ਦੋਸਤੋ ਤੁਸੀਂ ਕੀ ਕਰਨਾ, ਇੱਕ ਜਿਹੜਾ ਮਿਕਸੀ ਵਾਲਾ ਜੱਗ ਲੈ ਲੈਣਾ ਤੇ ਉਹਦੇ ਵਿੱਚ ਆਪਾਂ ਜਿਹੜਾ ਕਿ ਇੰਨਾ ਕੁ ਕੇਲੇ ਦੇ ਛਿਲਕੇ ਪਾਤੇ ਆ।
ਠੀਕ ਆ।
ਛਿਲਕੇ ਪਾ ਕੇ ਜੀ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾ ਦਾਂਗੇ ਜੀ ਹਲਦੀ, ਯਾਨੀ ਕਿ ਅੱਧਾ ਕੁ ਚਮਚਾ ਆਪਾਂ ਹਲਦੀ ਦਾ ਪਾਇਆ।
ਠੀਕ ਆ।
ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਜਿਹੜਾ ਤੁਸੀਂ ਜ਼ਿਆਦਾ ਨਾ ਪਾ ਲਿਓ ਕਿਉਂਕਿ ਫਿਰ ਤੁਹਾਡਾ ਮੂੰਹ ਆ ਜਿਹੜਾ ਕਿ ਛਿੱਲਿਆ ਵੀ ਜਾ ਸਕਦਾ।
ਠੀਕ ਆ।
ਹਾਂਜੀ, ਥੋੜ੍ਹਾ ਜਿਹਾ ਨਮਕ ਪਾਉਣਾ ਇਹਦੇ ਵਿੱਚ। ਤਿੰਨ ਚੀਜ਼ਾਂ ਹੋ ਗਈਆਂ ਜੀ, ਕੇਲੇ ਦਾ ਛਿਲਕਾ, ਹਲਦੀ ਤੇ ਨਮਕ। ਤੇ ਇੱਕ ਆਪਾਂ ਇਹਦੇ ਵਿੱਚ ਪਾਉਣਾ ਜੀ ਪੇਸਟ।
ਠੀਕ ਆ।
ਪੇਸਟ ਦੋਸਤੋ ਤੁਸੀਂ ਜਿਹੜਾ ਵੀ ਯੂਜ਼ ਕਰਦੇ ਹੋ ਉਹ ਜਿਹੜਾ ਕਿ ਪਾ ਸਕਦੇ ਹੋ। ਥੋੜ੍ਹਾ ਜਿਹਾ ਪੇਸਟ ਪਾਉਣਾ, ਜ਼ਿਆਦਾ ਨਹੀਂ ਪਾਉਣਾ ਗਾ।
ਦੋਸਤੋ, ਇਹ ਸਾਡੇ ਮਤਲਬ ਕਿ ਜਿਹੜੇ ਘਰੇ ਕੰਮ ਵਾਲੇ ਬਾਈ ਆ, ਉਹ ਮਤਲਬ ਕਿ ਵਰਤਦੇ ਆ। ਸਾਨੂੰ ਕਈ ਵਾਰੀ ਉਹਨਾਂ ਨੇ ਦੱਸਿਆ ਵੀ ਅਸੀਂ ਐਵੇਂ ਕਰਦੇ ਹਾਂ ਦੰਦ ਦਾ ਕਰੇੜਾ ਮਤਲਬ ਕਿ ਲਾਹੁਣ ਵਾਸਤੇ।
ਹਾਂਜੀ ਦੋਸਤੋ, ਤੁਸੀਂ ਇੱਕ ਦੋ ਵਾਰੀ ਜਿਹੜਾ ਕਿ ਵਰਤ ਕੇ ਦੇਖਿਓ, ਤੁਹਾਨੂੰ ਜਿਹੜਾ ਕਿ ਆਪੇ ਹੀ ਫਰਕ ਨਜ਼ਰ ਆਊਗਾ। ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਮਿਕਸੀ ਵਾਲੇ ਜੱਗ ਦੇ ਵਿੱਚ ਕਰ ਲੈਂਦੇ ਆ ਗ੍ਰੈਂਡ। ਤੇ ਇਹ ਆਪਾਂ ਜਿਹੜਾ ਜਿੰਨਾ ਕੁ ਪੇਸਟ ਬਣਾਵਾਂਗੇ ਦੋਸਤੋ, ਇੰਨਾ ਕੁ ਤਾਂ ਆਪਾਂ ਭਾਵੇਂ ਸਾਰਾ ਪਰਿਵਾਰ ਹੀ ਵਰਤ ਲਈਏ।
ਤੇ ਪੇਸਟ ਦੋਸਤੋ ਜਮਾਂ ਤੁਸੀਂ ਤਾਜ਼ਾ ਹੀ ਬਣਾਉਣਾ ਜਦੋਂ ਵੀ ਤੁਸੀਂ ਕਰਨਾ ਇਹ।
ਹਾਂਜੀ, ਹੁਣ ਆਪਣਾ ਆਹ ਪੇਸਟ ਆ ਜਿਹੜਾ ਕਿ ਬਣ ਕੇ ਹੋ ਗਿਆ ਤਿਆਰ ਦੋਸਤੋ। ਇਹ ਆਪਾਂ ਥੋੜ੍ਹਾ ਜਿਹਾ ਹੀ ਬਣਾਇਆ ਹੈਗਾ ਤੇ ਤੁਸੀਂ ਆਪਦੇ ਹਿਸਾਬ ਨਾਲ ਓਨਾ ਕੁ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਕੌਲੀ 'ਚ ਕੱਢ ਕੇ ਦਿਖਾ ਦਿੰਨੇ ਆ।
ਤੇ ਦੋਸਤੋ, ਇੱਕ ਵਾਰੀ ਤੁਸੀਂ ਯੂਜ਼ ਕਰਕੇ ਦੇਖਿਓ ਤੇ ਫਿਰ ਰਿਜ਼ਲਟ ਤੁਸੀਂ ਆਪ ਹੀ ਕਮੈਂਟਾਂ ਦੇ ਵਿੱਚ ਦੱਸ ਦੇਣਾ।
ਕਈਆਂ ਦੇ ਹੁੰਦਾ ਵੀ ਪਾਣੀ ਵਗੈਰਾ ਦੀ ਪ੍ਰੋਬਲਮ ਕਰਕੇ ਦੰਦਾਂ 'ਤੇ ਜਿਹੜਾ ਕਰੇੜਾ ਜ਼ਿਆਦਾ ਜੰਮ ਜਾਂਦਾ ਹੈਗਾ ਤੇ ਪਾਣੀ ਵਗੈਰਾ ਦੀ ਪ੍ਰੋਬਲਮ ਹੁੰਦੀ ਆ ਨਾ। ਤੇ ਹੁਣ ਤੁਸੀਂ ਇਸ ਤਰ੍ਹਾਂ ਜਿਹੜਾ ਕਿ ਬਰੱਸ਼ 'ਤੇ ਲਾ ਕੇ ਤੇ ਹੁਣ ਤੁਸੀਂ ਇਹਦਾ ਜਿਹੜਾ ਕਿ ਬਰੱਸ਼ ਕਰ ਲੈਣਾ ਹੈਗਾ ਦੋਸਤੋ।
ਕਰ ਲਾ, ਕਰ ਲਾ।
ਤੇ ਦੋ ਟਾਈਮ ਜਦੋਂ ਤੁਸੀਂ ਕਰੋਗੇ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਤੇ ਆਪਾਂ ਤਾਂ ਇਹ ਮੈਂ ਹੀ ਇਕੱਲੀ ਕਰਦੀ ਹਾਂ ਘਰੇ ਸਾਡੇ, ਤੇ ਬਹੁਤ ਵਧੀਆ ਮੈਨੂੰ ਤਾਂ ਰਿਜ਼ਲਟ ਮਿਲਿਆ। ਤੇ ਇਸ ਤਰ੍ਹਾਂ।
ਤੇ ਬਾਕੀ ਦੋਸਤੋ ਤੁਸੀਂ
ਸੋ ਦੋਸਤੋ, ਤੁਸੀਂ ਇਹ ਵਾਲੀ ਜਿਹੜੀ ਟ੍ਰਿਕ ਜ਼ਰੂਰ ਅਪਣਾ ਕੇ ਦੇਖਿਓ। ਤੇ ਜੇ ਤੁਹਾਨੂੰ ਆਹ ਪੇਸਟ ਵਗੈਰਾ ਬਣਾਉਣਾ ਸਾਰਾ ਇਹ ਔਖਾ ਲੱਗਦਾ ਤਾਂ ਤੁਸੀਂ ਬਨਾਨਾ ਦਾ ਛਿਲਕਾ ਲੈ ਲੈਣਾ। ਛਿਲਕੇ ਦੇ ਉੱਪਰ ਜਿਹੜਾ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਪੇਸਟ ਲਾ ਕੇ ਤੁਸੀਂ ਇਸ ਤਰ੍ਹਾਂ ਆਪਦੇ ਦੰਦਾਂ 'ਤੇ ਰਗੜਨਾ ਤੇ ਫਿਰ ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ ਤੇ ਪੀਲਾਪਨ ਤੁਹਾਡਾ ਬਿਲਕੁਲ ਵਧੀਆ ਠੀਕ ਹੋ ਜਾਊਗਾ, ਦੰਦ ਤੁਹਾਡੇ ਚਮਕਣ ਲੱਗ ਜਾਣਗੇ। ਡੇਲੀ ਜ਼ਰੂਰ ਕਰਿਓ ਦੋ ਟਾਈਮ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਜੇ ਮੈਂ ਤੁਹਾਨੂੰ ਆਖਾਂ ਵੀ ਤੁਹਾਡੇ ਪੀਲੇ ਦੰਦ ਘਰ ਬੈਠੇ ਹੀ ਮੋਤੀਆਂ ਵਾਂਗੂ ਚਮਕ ਜਾਣਗੇ, ਪਰ ਤੁਸੀਂ ਮੇਰੀ ਇਸ ਗੱਲ ਦਾ ਵਿਸ਼ਵਾਸ ਤਾਂ ਨਹੀਂ ਕਰਨਾ, ਪਰ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੂੰਗੀ ਉਹ ਤੁਸੀਂ ਯੂਜ਼ ਕਰਕੇ ਆਪੇ ਹੀ ਦੇਖ ਲਿਓ, ਤੁਹਾਨੂੰ ਆਪੇ ਵਧੀਆ ਰਿਜ਼ਲਟ ਮਿਲੂਗਾ। ਉਹ ਜਿਹੜੇ ਕਿ ਮੈਨੂੰ ਇੱਕ ਭੈਣ ਨੇ ਦੱਸਿਆ ਤੇ ਮੈਂ ਖੁਦ ਵੀ ਹੈਰਾਨ ਹੋ ਗਈ ਤੇ 3-4 ਦਿਨ ਹੋ ਗਏ ਮੈਂ ਖੁਦ ਵੀ ਉਹ ਯੂਜ਼ ਕਰ ਰਹੀ ਹਾਂ ਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਆ।